ਜੇਕਰ ਤੁਹਾਡੇ ਬੱਚੇ ਸਰਕਾਰੀ ਸਕੂਲ ਵਿੱਚ ਪੜ੍ਹਾਈ ਕਰਦੇ ਨੇ ਤੇ ਸਾਡੀ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਤੁਸੀਂ ਵੀ ਗੌਰ ਨਾਲ ਇਹ ਖਬਰ ਦੇਖ ਲਓ ਕਿ ਜਿਨ੍ਹਾਂ ਬੱਚਿਆਂ ਨੂੰ ਤੁਸੀਂ ਸਕੂਲ ਪੜ੍ਹਾਈ ਕਰਨ ਲਈ ਭੇਜ ਰਹੇ ਹੋ ਤਾਂ ਉਹ ਕਿਤੇ ਸਕੂਲ ਜਾ ਕੇ ਮਜ਼ਦੂਰੀ ਤੇ ਨਹੀਂ ਕਰ ਰਹੇ। ਬਟਾਲਾ ਦੇ ਸਰਕਾਰੀ ਸਕੂਲ ਦੇ ਹਾਲ ਦੇਖ ਲਓ। ਇੱਕ ਪਾਸੇ ਸਰਕਾਰ ਦੀ ਦਿੱਤੀ ਗ੍ਰਾਂਟ ਨਾਲ ਸਕੂਲ ਨੂੰ ਰਿਪੇਅਰ ਕੀਤਾ ਜਾ ਰਿਹਾ ਹੈ ਤੇ ਦੂਸਰੇ ਪਾਸੇ ਸਰਕਾਰੀ ਟੀਚਰ ਛੋਟੇ ਬੱਚਿਆਂ ਕੋਲੋਂ ਕਰਵਾ ਰਹੇ ਨੇ ਮਿਹਨਤ ਮਜ਼ਦੂਰੀ। ਸਾਡੇ ਕੋਲ ਇੱਕ ਵੀਡੀਓ ਆਈ ਜਿਸ ਵਿੱਚ ਸਕੂਲ ਦੀ ਟੀਚਰ ਨੇੜੇ ਖੜੀ ਹੈ ਤੇ ਸਕੂਲ ਦੇ ਵਿਦਿਆਰਥੀ ਤੇਜ਼ਧਾਰ ਹਥਿਆਰਾਂ ਨਾਲ ਲੱਕੜ ਕੱਟ ਰਹੇ ਨੇ। ਜਦੋਂ ਸਾਡੀ ਟੀਮ ਵੱਲੋਂ ਪ੍ਰਾਇਮਰੀ ਸਕੂਲ ਮੀਆਂ ਮਹੱਲਾ ਬਟਾਲਾ ਦੇ ਸਕੂਲ ਜਾ ਕੇ ਦੇਖਿਆ ਤੇ ਵੀਡੀਓ ਤੋਂ ਵੀ ਵੱਖਰਾ ਕੰਮ ਕਰਦੇ ਬੱਚੇ ਨਜ਼ਰ ਆਏ। ਵਿਦਿਆਰਥੀਆਂ ਵੱਲੋਂ ਹਥੌੜੀ ਨਾਲ ਲੈ ਕੇ ਸਕੂਲ ਦੀ ਕੰਧ ਤੇ ਪੋਸਟਰ ਲਗਾ ਰਹੇ ਸੀ। ਇਹ ਸਭ ਬਾਰੇ ਜਦੋਂ ਸਕੂਲ ਮੁਖੀ ਅਤੇ ਹੋਰ ਟੀਚਰਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਜੇਕਰ ਬੱਚਿਆਂ ਕੋਲੋਂ ਕੰਮ ਕਰਵਾਇਆ ਤੇ ਕੀ ਗਲਤ ਕੀਤਾ? ਜੇਕਰ ਬੱਚਿਆਂ ਕੋਲੋਂ ਕੰਮ ਕਰਵਾ ਲਿਆ ਤੇ ਕੀ ਗਲਤ ਕੀਤਾ? ਹੋਰ ਕੀ ਉਹ ਖੁਦ ਕੰਮ ਕਰ ਬੱਚੇ ਖੁਦ ਮਦਦ ਕਰਨ ਆਏ ਹਨ। ਉਹ ਖੁਦ ਕੰਮ ਕਰਨ ਬੱਚੇ ਖੁਦ ਮਦਦ ਕਰਨ ਆਏ ਹਨ। ਦੇਖੋ ਲਾਈਵ ਤਸਵੀਰਾਂ News Punjab ਤੇ।
ਕੀ ਨਾਮ ਬੇਟਾ ਤੁਹਾਡਾ?
ਰਾਜਾ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਪੰਜਵੀਂ ਚ।
ਤੁਸੀਂ ਅੰਦਰ ਕੀ ਕਰਦੇ ਪਏ ਸੀ?
ਉਹ ਕੁਛ ਨਹੀਂ, ਆਪੇ ਉੱਦਾਂ ਹੀ ਕਰਨ ਡਿਆ।
ਕੀ ਕਰਦੇ ਪਏ ਸੀ ਬੇਟਾ?
ਗਿੱਟਿਆਂ ਲਾਉਂਦੇ ਤੇ।
ਹਾਂਜੀ?
ਉਹ ਚਾਟ।
ਘਰ ਕਦੀ ਲਾਏ?
ਹਾਂਜੀ।
ਘਰ ਵੀ ਕਦੀ ਇਦਾਂ ਹਥੌੜੀ ਨਾਲ ਕੰਮ ਕੀਤਾ?
ਹਾਂਜੀ।
ਕਿੰਨੇ ਚਾਰਟ ਲਾਏ ਸੀ?
ਦੋ ਲਾਏ ਤੇ।
ਕੱਲ ਲੱਕੜਾਂ ਵੀ ਵੱਢੀਆਂ ਸੀ?
ਨਾ ਨਾ।
ਤੁਹਾਡੇ ਕੋਲ ਵੀਡੀਓ ਆਈ ਹੈ ਮੈਮ ਤੁਹਾਡੇ ਸਕੂਲ ਦੀ।
ਹਾਂਜੀ।
ਜਿਹਦੇ ਵਿੱਚ ਤੁਸੀਂ ਕੱਲ ਆਪਣੇ ਸਟੂਡੈਂਟਸ ਕੋਲ, ਜਿਹੜੇ ਪੰਜਵੀਂ ਕਲਾਸ ਦੇ ਜਾਂ ਤੀਜੀ ਚੌਥੀ ਕਲਾਸ ਦੇ, ਉਹਨਾਂ ਕੋਲ ਬਾਲਣ ਵਢਾ ਰਹੇ ਸੀ।
ਬਾਲਣ ਵਢਾਇਆ? ਨਹੀਂ ਮੈਡਮ, ਸਰ, ਨਹੀਂ ਕਰਾਇਆ ਅਸੀਂ ਨੇ।
ਵੀਡੀਓ ਝੂਠੀ?
ਹਾਂਜੀ।
ਵੀਡੀਓ ਝੂਠੀ?
ਪਤਾ ਨਹੀਂ ਆ ਵੀਡੀਓ ਕਿਹਨੇ ਬਣਾਈ ਆ। ਹਾਂਜੀ।
ਹੁਣੇ ਵੀ ਆਪਾਂ ਤੁਹਾਡੇ ਸਕੂਲੇ ਆਏ ਸੀ ਤੇ ਤੁਹਾਡੇ ਜਿਹੜੇ ਹਥੌੜੀ ਦੇ ਕੇ ਤੇ ਬੱਚਿਆਂ ਕੋ, ਛੋਟੇ ਛੋਟੇ ਬੱਚੇ ਨੇ ਜਿਹੜੇ ਹਥੌੜੀ ਨਾਲ ਕੰਮ ਕਰਦੇ ਪਏ ਇਹ ਜਾਇਜ਼ ਹੈ?
ਹਾਂਜੀ। ਸਰ, ਥੋੜਾ ਬਹੁਤਾ ਤਾਂ ਹੁਣ ਫਿਰ ਵੇਖੋ ਹੁਣ ਅ, ਕ- ਕੀ ਕਰੀਏ ਫਿਰ, ਇਕੱਲੇ ਆਪ ਹੀ ਕਰ ਠੋਕੀਏ, ਆਪ ਤਾਂ- ਆਪ ਲਾਈਏ ਚਾਰਟ ਜਿਹੜੇ ਆ, ਬੱਚਿਆਂ ਦੀ ਹੈਲਪ ਤੇ ਕਰ ਲੈਣੀ ਪੈਂਦੀ ਆ ਨਾ ਥੋੜੀ ਜੀ।
ਹੂੰ ਜਿਹੜੇ ਜਿਹੜੇ ਬੱਚੇ ਆ, ਤੁਹਾਨੂੰ ਲੱਗਦਾ ਕਿ ਇਹਨਾਂ ਦੇ ਮਾਪੇ ਵੀ ਇਹਨਾਂ ਕੋਲ ਘਰ ਇਸ ਤਰ੍ਹਾਂ ਕੰਮ ਲੈਂਦੇ ਹੋਣਗੇ?
ਨਹੀਂ, ਚਲੋ ਵੇਖੋ ਹੁਣ ਅਸੀਂ ਤੇ ਹੁਣ ਵੇਖੋ ਕਰਨ ਦੇ ਇੱਕ ਦੂਜੇ ਦੇ ਨਾਲ ਹਨਾ, ਅਸੀਂ ਕਰਦੇ ਆ ਨਾ ਪਏ, ਤੇ ਬੱਚਿਆਂ ਦੇ ਕੋਲ ਇਹ ਜਿਹੜਾ ਸਮਾਨ ਚੁੱਕ ਕੇ ਬੱਚਿਆਂ ਦੀ ਆਪਾਂ ਹੈਲਪ ਹੀ ਲੈਣੀ ਆ, ਕੀ ਕਰਨਾ ਫਿਰ?
ਨਹੀਂ, ਜਿਹੜੇ ਬੱਚੇ ਹਥੌੜੀ ਨਾਲ ਕੰਮ ਕਰ ਰਹੇ ਆ, ਕਿਹੜੇ ਚੁੱਕਦੇ ਪਏ ਆ?
ਥੋੜੀ ਥੋੜੀ ਦੇ ਨਾਲ ਨਹੀਂ, ਥੋੜੀ ਦੇ ਨਾਲ ਮੈਡਮ ਵੀ ਤੇ ਲੱਗੇ ਹੋਣਗੇ ਨਾਲ।
ਬੱਚੇ ਸੀ।
ਬੱਚੇ ਲੱਗੇ, ਹਾਂ, ਮੈਡਮ ਨੇ ਉੱਤੇ ਚੜਾਇਆ ਉਹਨਾਂ ਨੂੰ, ਉੱਤੇ ਚੜਾਇਆ, ਹਾਂ।
ਮੈਂ ਆਪ ਦੇਖਿਆ, ਮੈਂ ਆਪ ਵੀਡੀਓ ਕੀਤੀ ਆ।
ਅੱਛਾ।
ਇਹ ਜਾਇਜ਼ ਹੈ?
ਸਰ, ਤੁਸੀਂ ਦੱਸ ਦਿਓ ਫਿਰ ਕੀ ਕਰੀਏ। ਹੂੰ ਹਾਂ।
ਨਹੀਂ, ਅਸੀਂ ਥੋੜ੍ਹੀ ਦੱਸਣਾ, ਜਦੋਂ ਸਰਕਾਰ ਨੇ ਮੇਨਟੇਨੈਂਸ ਦੇ ਪੈਸੇ ਦਿੱਤੇ ਆ ਬੱਚਿਆਂ ਕੋਲ ਇਸ ਉਮਰ ਦੇ
ਮੇ ਨਹੀਂ, ਮੇਨਟੇਨੈਂਸ ਦੇ ਪੈਸੇ ਦਿੱਤੇ ਤਾਂ ਅਸੀਂ ਕੰਮ ਵੀ ਤੇ ਕਰਵਾ ਰਹੇ ਆ, ਮੇਨਟੇਨੈਂਸ ਮੇਨਟੇਨੈਂਸ ਤੇ ਕਰਵਾ ਰਹੇ ਆ ਨਾ।
ਬੱਚਿਆਂ ਕੋਲ ਕਰਵਾਉਣਾ ਜਾਇਜ਼ ਆ ਕਿ ਨਾ ਜਾਇਜ਼ ਨਹੀਂ ਜਾਇਜ਼?
ਸਰ, ਇਹ ਹੁਣ ਤਾਂ ਮੈਨੂੰ ਨਹੀਂ ਪਤਾ ਹੈਗਾ ਕਿ ਜਾਇਜ਼ ਹੈ ਕਿ ਜਾਂ ਨਾ ਜਾਂ ਨਾ ਜਾਇਜ਼ ਹੈ, ਪਰ ਇਹੀ ਹੈਲਪ ਤੇ ਬੱਚਿਆਂ ਦੇ ਹੁਣ ਵੇਖੋ ਕੀ ਕ- ਕੀ ਕੀ ਆਪ ਹੀ ਇਹ ਠੋਕੀਏ ਫਿਰ ਥੋੜੀ ਆਪ ਹੀ ਕਰੀਏ ਕੀ ਵੇਖੋ।
ਅਗਰ ਤੁਸੀਂ ਆਪ ਕਰੋਗੇ ਤਾਂ ਸ਼ਾਇਦ ਨੁਕਸਾਨ ਘੱਟ ਹੋਏਗਾ।
ਹਾਂ।
ਅਗਰ ਬੱਚੇ ਕਰਦੇ ਉਹਨਾਂ ਦੇ ਹੱਥ ਤੇ ਸੱਟ ਲੱਗ ਜੇ, ਕੁਛ ਹੋ ਜਾਏ।
ਨਹੀਂ, ਚਲੋ ਸਰ, ਠੀਕ ਵਾ, ਅੱਗੇ ਤੋਂ ਨਹੀਂ ਕਰਦੇ ਆਪਾਂ। ਨ- ਅਸੀਂ ਤਾਂ ਕਦੀ ਕਰਵਾਇਆ ਹੀ ਨਹੀਂ ਇਹਨਾਂ ਕੋਲ ਕੰਮ। ਆ ਪਹਿਲੇ ਦਿਨ ਹੀ ਆ ਆ ਖਲਾਰਾ ਜੇ ਜੇ ਜ਼ਿਆਦਾ ਪਿਆ ਤਾਂ ਥੋੜੇ ਵੱਡੇ ਬੱਚਿਆਂ ਨੂੰ ਤਾਂ ਕਹਿ ਤਾ ਹੋਣਾ ਮੈਡਮ ਨੇ। ਕਿੱਥੇ ਚਾਰਟ ਕਰਵਾਏ ਆ?
ਚਾਰਟ ਮੈਂ ਲਾਏ ਪਏ, ਮੈਂ ਦੋ ਲਾਏ ਸੀਗੇ ਤੇ ਲਾਣ ਲਈ ਨਾਲ ਬੈਠੀ ਕੰਮ ਕਰਨ ਡਈ ਆ।
ਹਾਂ
ਜਾਂ ਤਾਂ ਮੈਂ ਸਰ ਬਾਹਰ ਬੈਠੀ ਹਾਂ ਨਾ, ਮੈਂ ਤਾਂ ਨਾਲ
ਹਾਂ, ਤੇ ਮੈਡਮ ਵੀ ਤੇ ਨਾਲ ਲੱਗੇ ਆ, ਵੇਖੋ ਨਾ, ਮੈਡਮ ਨੇ ਵੀ ਨਾਲ ਲਾਏ ਆ ਉਹਨਾਂ ਨੇ। ਹੋ ਸਕਦਾ ਜਦੋਂ ਤੁਸੀਂ ਆਏ ਹੋਵੋਗੇ ਤਾਂ ਉਦੋਂ ਥੋੜੀ ਫੜ ਕੇ ਉਹ ਲੱਗ ਪਏ ਹੁਣ, ਹੋ ਸਕਦਾ।
ਨਹੀਂ, ਉਹ ਮੇਰਾ ਪੈਰ ਸਲਿੱਪ ਕੀਤਾ ਤੇ ਮੈਂ ਕਿਹਾ ਚਲੋ ਆ ਨਾਲ ਮੇਰੇ ਨਾਲ ਫੜ ਕੇ ਤੇ ਲਾ।
ਹਾਂ, ਉਹ ਕਹਿੰਦੇ ਮੇਰਾ ਪੈਰ ਸਲਿੱਪ ਕੀਤਾ ਤੇ ਮੈਂ ਉਹਨਾਂ ਨੂੰ ਕਿਹਾ ਕਿ ਮ- ਚਲੋ ਉਹ ਲੱਗ ਗਏ ਹੋਣੇ ਕਿ ਮੈਡਮ ਅਸੀਂ ਲਾ ਦਿੰਨੇ ਹਾਂ।
ਬਾਹਰ ਬੈਠੀ ਹਾਂ ਮੈਂ ਵੀ ਨਾਲ।
ਜਿਹੜੀਆਂ ਸਾਡੀਆਂ ਨਜ਼ਰਾਂ ਵਾਂ ਜਾਂ ਸਾਡੇ ਕੈਮਰੇ ਦੀਆਂ ਨਜ਼ਰਾਂ ਨੇ, ਕੀ ਇਹ ਗਲਤ ਕੈਮਰੇ ਨੇ?
ਹਾਂਜੀ। ਹਾਂਜੀ। ਸਰ, ਮੈਂ ਤਾਂ ਵੇਖਿਆ ਨਹੀਂ ਕੈਮਰਾ, ਮੈਂ ਤਾਂ ਨਹੀਂ ਨਾ ਵੇਖਿਆ ਵੀ ਤੁਸੀਂ ਕਿੱਥੇ ਮਾਰਿਆ, ਕਿੱਥੇ ਨਹੀਂ ਮਾਰਿਆ, ਹਨਾ। ਤੇ ਇਹ ਸਰ
ਬਹੁਤ ਕੀ ਤੁਸੀਂ
ਐਚ ਟੀ
ਔਰ ਕਿੰਨੀ ਕਲਾਸ ਤੱਕ ਸਕੂਲ ਹੈ?
ਫਿਫਥ ਕਲਾਸ ਤੱਕ, ਪਹਿਲੀ ਤੋਂ ਪ੍ਰੀ ਪ੍ਰਾਇਮਰੀ ਤੋਂ ਪੰਜਵੀਂ ਕਲਾਸ ਤੱਕ। ਅੱਠ ਅੱਠ ਹਜ਼ਾਰ ਰੁਪਇਆ ਦੇ ਕੇ ਅਸੀਂ ਬੰਦੇ ਡਾਹ ਕੇ ਪੰਜ ਛੇ ਤੇ ਅਸੀਂ ਬੰਦਿਆਂ ਕੋਲ ਦਰਖਤ ਕਟਵਾਏ ਆ ਸਾਰੇ, ਠੀਕ ਹੈ। ਬੱਚਿਆਂ ਕੋਲ ਅਸੀਂ ਕਿਉਂ ਕਟਵਾਉਣੇ? ਜੇ ਕਟਵਾਉਣੇ ਹੁੰਦੇ ਤੇ ਫਿਰ ਪਹਿ- ਪਹਿਲਾਂ ਕਿਉਂ ਕਟਵਾ ਲੈਂਦੇ?
ਨਹੀਂ, ਜਿਹੜੀ ਜਿਹੜੀ ਵੀ- ਜਿਹੜੀ ਤੁਸੀਂ ਵੀਡੀਓ ਵੇਖੀ ਹੈ, ਝੂਠ ਆ?
ਸਰ, ਉਹ ਮੈਂ ਮੰਨਦੀ ਆ ਕਿ ਉਹ ਮਿਸਤਰੀ ਵੀ ਕੰਮ ਕਰਨ ਡਏ ਆ, ਮਿਸਤਰੀਆਂ ਨੂੰ ਲੱਕੜਾਂ ਅੜਦੀਆਂ ਹੈਗੀਆਂ, ਠੀਕ ਹੈ। ਇਸ ਕਰਕੇ ਮੈਡਮ ਨੇ ਹੋ ਸਕਦਾ ਕਿ ਥੋੜੀਆਂ ਜੀਆਂ ਥੋੜੀ ਜਿਹਾ ਭੰਨ ਲਿਆ ਹੋਵੇ।
ਸਰ, ਬਾਕੀ ਤਾਂ ਸਾਰੀਆਂ ਉੱਥੇ, ਬਾਕੀ ਫਿਰ ਕਿਉਂ ਨਹੀਂ ਕਟਵਾਈਆਂ?
ਬਾਕੀ ਤਾਂ ਉਹ ਵੇਖੋ ਉੱਥੇ ਪਿਆ, ਕਿੱਥੇ ਕਟਵਾਇਆ ਬਾਲਣ?
ਇੱਥੇ ਸਾਰੀਆਂ ਵੇਖੋ, ਬਾਲ ਇੱਥੇ ਰਖਵਾਤਾ ਸਾਈਡ ਤੇ ਵੀ ਕਿਤੇ ਵੱਜੇ ਨਾ।
ਉਹ ਸਾਰੀਆਂ ਪਈਆਂ ਪਈਆਂ, ਉਹ ਲੱਕੜਾਂ ਵੱਲ ਮਾਰਿਓ ਭਾਜੀ ਕੈਮਰਾ, ਉਹ ਸਾਰੀਆਂ ਲੱਕੜਾਂ ਉੱਥੇ ਪਈਆਂ ਨੇ।
ਸਰ, ਇਹ ਵੀ ਤੇ ਦੇਖੋ ਨਾ, ਵਿਚਾਰੇ ਛੋਟੇ ਛੋਟੇ ਬੱਚੇ ਆ, ਉਹਨਾਂ ਦੇ ਪੈਰਾਂ ਤੇ ਵੱਜਦੇ ਪਏ ਆ, ਕੋਈ ਨਿੱਕੀ ਮੋਟੀ ਮਾੜੀ ਚਲੋ ਥੋੜੀ ਜਿਹੀ ਸੱਟ ਲੱਗੀ।
ਦੌੜਦੇ ਆ ਨਾ ਬਾਰ-ਬਾਰ ਤੇ ਉੱਥੇ ਵੱਜਦੀਆਂ ਸੀਗੀਆਂ ਤੇ ਤੋੜਤੀਆਂ ਨਹੀਂ ਆ।
ਮੇਰੇ ਨਾਲ ਚਲੋ ਆ ਇੱਥੇ ਹੈਗੇ ਆ ਸਰ, ਉਹਨਾਂ ਕੋਲ ਪੁੱਛ ਲਓ ਕਿ ਕੋਈ ਨਾ ਕੋਈ ਬੱਚਾ ਜ਼ਰੂਰ ਲੈ ਕੇ ਜਾਂਦੇ ਆ, ਕਿਤੇ ਹੱਥ ਤੇ ਵੱਜ ਜਾਂਦਾ, ਕਿਤੇ ਪੈਰ ਤੇ ਲੱਗ- ਉਹਨਾਂ ਦੀ ਦਵਾਈ ਪੱਟੀ ਕਰਵਾਈ ਦੀ ਆ।
ਪੱਟੀ ਕਰਵਾ ਕੇ ਆਈ ਦੀ ਆ।
ਇਹ ਵੀ ਇਹ ਵੀ ਤੇ ਰਿਸਪੌਂਸਿਬਿਲਟੀ ਤੁਹਾਡੀ ਆ ਨਾ ਕਿ ਬੱਚੇ ਉਧਰ ਜਾਂਦੇ ਨੇ।
ਸਰ, ਇਹੀ ਕਰਵਾਉਂਦੇ ਆ ਬੱਚੇ ਸਰ, ਉਹ ਭੱਜ ਜਾਂਦੇ ਆ, ਧਿਆਨ ਪੂਰਾ ਰੱਖੀਦਾ।
ਰਿਸੈਸ ਰਿਸੈਸ ਟਾਈਮ ਦੇ ਵਿੱਚ ਜਦੋਂ ਖਾਣਾ ਖਾ ਕੇ ਤੇ ਫਿਰ ਭੱਜਦੇ ਦੌੜਦੇ ਆ, ਚਾਰ ਚਫੇਰੇ ਦੌੜਦੇ ਨੇ ਤੇ ਉਹ ਥੋੜੀਆਂ ਜੀਆਂ ਸਾਰੋਂ ਕਰ ਲਈਆਂ ਹੋਣਗੀਆਂ, ਅਸੀਂ ਨਹੀਂ ਮੰਨਦੇ ਤੇ ਕੀ ਕੀ ਗੱਲ ਹੋਈ ਆ ਹਨਾ।
ਸਰ, ਭੱਜਦੇ ਆ ਉਧਰ ਨੂੰ। ਸਰ ਨੂੰ ਕਿੰਨਾ ਰੋਕੀਦਾ। ਸਰ, ਮੇਨ ਗੱਲ ਇਹ ਆ,
ਥੋੜੀਆਂ ਜਿਹੀਆਂ ਮਿਸਤਰੀਆਂ ਨੂੰ ਵੀ ਉਧਰ ਅੜਦੀਆਂ ਸੀਗੀਆਂ ਤੇ ਉਹ ਵੇਖੋ ਬਾਲਣ ਸਾਰਾ ਉਤਰਾ ਪਿਆ। ਜੇ ਵਢਾਈਆਂ ਹੁੰਦੀਆਂ ਤੇ ਫਿਰ ਸਾਰੀਆਂ ਨਾ ਵੱਢੀਆਂ ਹੁੰਦੀਆਂ, ਸਾਰੀਆਂ ਵੱਢ ਲੈਣੀਆਂ ਸੀ ਨਾ ਅਸੀਂ।
ਸਾਰੇ ਵੱਢਣੀ ਸਰ। ਨਾਲੇ ਸਰ, ਮੇਨ ਗੱਲ ਪਤਾ ਕੀ ਹੁੰਦੀ ਹੈ?
ਵੇਖੋ
ਚੰਗਿਆਈ ਕੋਈ ਨਹੀਂ ਦੇਖਦਾ, ਚੰਗਾ ਕੰਮ ਕੋਈ ਨਹੀਂ ਦੇਖਦਾ, ਲੋਕੀ ਰੋਕਦਾ, ਮਾੜੇ ਕੰਮ ਸਾਰੇ ਦੇਖਦੇ ਆ।
ਇਹ ਹੁਣ ਲੋਕਾਂ ਨੂੰ ਇਹ ਆ ਕਿ ਆ ਕੰਧ ਹੋ ਗਈ ਆ ਚਾਰ ਚਫੇਰੇ, ਲੋਕੀ ਚਲੋ ਹੋ ਸਕਦਾ ਕਿਸੇ ਨੇ ਜੈਲਸੀ ਕਰਦੇ ਹੋਣ ਹਨਾ, ਵੀਡੀਓ ਕਿਸੇ ਨੇ ਜਾਣ ਕੇ ਬਣਾਈ ਆ ਵੀ ਚਲੋ ਇਹਨਾਂ ਮੈਡਮਾਂ ਨੂੰ ਥੋੜਾ ਜਿਹਾ ਕਰਦੇ ਆ ਥੋੜਾ ਜਿਹਾ ਹਨਾ।
ਬਣਾਈ ਜਾਣ ਕੇ ਬਣਾਈ ਸਰ। ਨਾਲੇ ਸਰ, ਇਹ ਵੀ ਦੇਖੋ, ਲੋਕਾਂ ਦੇ ਘਰਾਂ 'ਚ ਇੰਨਾ ਕੂੜਾ ਇੱਥੇ ਸੁੱਟਦੇ ਆ ਸਾਰੇ ਆਪਣੇ।
ਆਹ
ਮੈਂ ਖੁਦ ਵੇਖਦੀ ਆ, ਸਾਰੇ ਆਪਣੇ ਘਰਾਂ 'ਚ ਜਿੰਨੀਆਂ ਡੋਰਾਂ ਗੁੱਡੇ ਸਾਰੇ ਤੋੜ ਕੇ ਇੱਥੇ ਸੁੱਟਦੇ ਆ।
ਪਾਣੀ ਵੀ ਆਂਦਾ ਹੈ।
ਹਾਂ,
ਉਹਨਾਂ ਦੇ ਲੋ- ਉਹਨਾਂ ਦਾ ਘਰ ਆ, ਉਹਨਾਂ ਦਾ ਘਰ ਦਾ ਸਾਰਾ ਪਾਣੀ ਇੱਧਰ ਆ ਰਿਹਾ ਸੀ।
ਪਾਣੀ ਇੱਥੇ ਹੁਣ ਉਹਨਾਂ ਨੂੰ ਭੱਜਣਾ ਪਈਆਂ।
ਹੋ ਸਕਦਾ ਉਹਨਾਂ ਨੇ ਬਣਾਈ ਹੋਵੇ। ਹੁਣ ਸਰ, ਇਹਨਾਂ ਦਾ ਘਰ ਜਾ ਕੇ ਵੇਖੋ, ਇਹਨਾਂ ਨੇ ਦੁਬਾਰਾ ਨਾਲ
ਯਾਰ, ਵੀਡੀਓ ਬਣਾਉਣ ਦੀ ਕਿਸੇ ਨੇ ਬਣਾਈ ਹੋਵੇ, ਮੰਨ ਲਓ
ਹਾਂ,
ਸਰ, ਜਿਹਨੇ ਵੀ ਬਣਾਈ ਆ, ਜੈਲਸੀ
ਕਿਸੇ ਨੇ ਵੀ ਬਣਾਈ ਹੋਵੇ,
ਉਹ ਤੇ ਫਿਰ ਲਾਗਤਬਾਜੀ ਕੀਤੀ ਨਾ ਕਿਸੇ ਨੇ
ਕਰਕੇ ਬਣਾਈ ਆ।
ਤੁਸੀਂ ਠੀਕ ਕੀਤਾ, ਤੁਸੀਂ ਠੀਕ
ਹੈਂ।
ਨਹੀਂ ਸਰ, ਇਹ ਤੇ
ਕੀਤਾ।
ਅਸੀਂ ਮੈਂ ਤਾਂ ਤੁਹਾਨੂੰ ਦੱਸਣ ਡਈ ਆ ਵੀ ਉਹ ਅੜਦੀ ਸੀਗੀ, ਬੱਚਿਆਂ ਦੇ ਪੈਰਾਂ ਨਾਲ ਅੜਦੀਆਂ ਸੀ ਤੇ ਬੱਚੇ ਡਿੱਗਦੇ ਪਏ ਸੀ, ਇਸ ਕਰਕੇ ਉਹਨਾਂ ਨੇ ਮੈਡਮ ਨੇ ਹੋ ਸਕਦਾ ਕਰਵਾ ਲਈ ਹੋਵੇ ਹਨਾ।
ਬਿਲਕੁਲ ਨਹੀਂ ਸਰ, ਉਹ ਤਾਂ ਅੱਗੇ ਤੇ ਕਦੀ ਕਰਵਾਇਆ ਨਹੀਂ, ਅੱਗੇ ਤੋਂ ਨਹੀਂ ਕਰਵਾਇਆ।
ਮੈਂ ਝੂਠ ਥੋੜੀ ਮਾਰਦੀ ਪਈ, ਮੈਂ ਤਾਂ ਸੱਚ ਹੀ ਜੋ ਹੈਗਾ ਤੁਹਾਡੇ ਸਾਹਮਣੇ ਲਿਆਉਣ ਡਈ ਆ ਵੀ ਜੋ ਉੱਥੇ ਮਿਸਤਰੀਆਂ ਨੂੰ ਵੀ ਅੜਦੀਆਂ ਸੀ ਲੱਕੜਾਂ, ਹੋ ਸਕਦਾ
ਸਰ, ਨਾਲੇ ਦੇਖੋ, ਮੈਂ ਵੀ ਨਾਲ ਲੱਗੀ ਸੀ ਨਾ, ਪੂਰੀ ਮਿੱਟੋ ਮਿੱਟੀ ਹੋਈ ਪਈ ਆ ਨਾਲ ਬੱਚਿਆਂ ਦੇ ਨਾਲ।
ਕੱਲੇ ਤੇ ਨਹੀਂ ਨਾ ਬੱਚਿਆਂ ਨੂੰ ਡਾਇਆ ਸੀ, ਕੱਲੇ ਬੱਚੇ ਡਾਏ ਸੀ,
ਕੱਲੇ ਬੱਚੇ ਕਿ ਨਾ ਲਾਏ, ਦੇਖੋ ਮੈਂ ਘੁੰਮਦੀ ਪਈ ਸੀਗੀ ਨਾਲ, ਮੈਂ ਥੋੜੇ ਮੈਨੂੰ ਵੀ ਕੋਲਡ ਕਫ ਹੋਇਆ,
ਕੱਲੇ ਬੱਚੇ ਥੋੜੀ ਡਾਏ ਅਸੀਂ। ਅਸੀਂ ਤੇ ਆਪ ਸਮਾਨ ਚੁੱਕ ਚੁੱਕ ਕੇ ਅੰਦਰ ਬਾਹਰ ਕਰਨ ਡਏ
ਨਹੀਂ
ਢੋਇਆ ਸਾਰਾ, ਦੇਖੋ ਹੱਥ
ਡੱਬੇ।
ਸਰ, ਬਹੁਤੀ ਗੱਲ ਹੈ, ਮੇਰੇ ਹੱਥ ਵੇਖੋ, ਆ ਵੇਖੋ ਛਾਲੇ ਪੈ ਗਏ ਹੋਏ ਆ, ਹੱਥ
ਗੰਦੇ।
ਆਹ
ਦੇਖ ਲਓ ਤੁਸੀਂ, ਹੱਥ ਚੈੱਕ ਕਰ ਸਕਦੇ ਹੋ, ਡਾਕਟਰ ਕੋਲ ਚੈੱਕ ਕਰਵਾ ਸਕਦੇ ਹੋ, ਹੱਥ ਦੇ ਹਾਲਤ ਵੇਖੋ।
ਹਾਂ,
ਇਦਾਂ ਕਿਤੇ ਹੱਥ ਹੁੰਦੇ ਉਹਦੇ ਹੁੰਦੇ ਜਿਹੜਾ ਕੰਮ ਕਰਦਾ ਸਰ, ਜਿਹੜਾ ਨਹੀਂ ਕੰਮ ਕਰਦਾ ਉਹਦੇ ਇਦਾਂ ਦੇ ਹੱਥ ਨਹੀਂ ਹੁੰਦੇ।
ਅਸੀਂ ਤੇ ਆਪ ਝਾਕਦਾ ਹੀ ਨਹੀਂ, ਬ- ਡੱਬਾ ਚੁੱਕ ਕੇ ਉੱਥੇ, ਡੱਬਾ ਚੁੱਕ ਕੇ ਉੱਥੇ ਰੱਖੀਦਾ ਵਾ। ਇਹ ਅਸੀਂ ਥੋੜੀ,
ਤੇ ਸਾਰੀ ਲੱਕੜ ਸਰ ਉੱਥੇ ਹੀ ਪਈ ਹੈ, ਸਿਰਫ ਆਹ ਇੰਨੀ ਜਗ੍ਹਾ ਖਾਲੀ ਕਰਵਾਈ, ਉਹ ਵੀ ਗੱਲ।
ਸਾਡਾ ਸਕੂਲ ਹੈ, ਸਾਨੂੰ ਨਹੀਂ ਪਤਾ ਬਈ ਅਸੀਂ ਘਰ ਵੀ ਕੰਮ ਕਰੀਦਾ, ਇੱਥੇ ਸਕੂਲ ਵੀ ਕਰੀਦਾ।
ਸਰ, ਮੇਰਾ ਸੋਨੀਆ।
ਕੱਲ ਦੀ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਤੁਸੀਂ ਸਕੂਲ ਦੇ ਬੱਚਿਆਂ ਕੋਲੋਂ ਲੱਕੜਾਂ ਕਟਵਾ ਰਹੇ ਹੋ।
ਨਹੀਂ ਸਰ, ਲੱਕੜਾਂ ਨਹੀਂ ਕਟਵਾਈਆਂ ਸਰ, ਛੋਟੇ ਬੱਚੇ ਆ ਤੇ ਸਮਾਨ ਕਰਕੇ ਗਰਾਊਂਡ ਸਾਡੀ ਵੈਸੇ ਸਾਰੀ ਕਵਰ ਹੋ ਗਈ ਦੀ ਹੈ। ਤੁਸੀਂ ਆਪ ਖੁਦ ਵੇਖ ਸਕਦੇ ਹੋ ਕਿੰਨੀ ਲੱਕੜ ਵਿਛੀ ਹੋਈ ਆ ਤੇ ਉਹ ਬੱਚੇ ਇੱਧਰ ਕੰਮ ਹੋ ਰਿਹਾ, ਉਹ ਵੀ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਤੇ ਉਹ ਛੋਟੇ ਬੱਚੇ ਪਹਿਲੀ ਵਾਲੇ ਵੀ ਪ੍ਰੀ ਪ੍ਰਾਇਮਰੀ ਦੇ ਸਾਰੇ ਬੱਚੇ ਤੇ ਖੇਡਦੇ ਪਏ ਆ ਤੇ ਕਈਆਂ ਦੇ ਚੋਟ ਵੀ ਲੱਗੀ ਆ। ਤੇ ਉਹ ਪਹਿਲੇ ਸਰ ਮੈਂ ਹੀ ਸ਼ੁਰੂ ਕੀਤਾ ਸੀ ਕੰਮ ਤੇ ਫਿਰ ਉਹ ਜਦੋਂ ਮੇਰਾ ਹੱਥ ਥੱਕਿਆ ਤੇ ਫਿਰ ਬੱਚੇ ਕਹਿੰਦੇ ਮੈਡਮ ਅਸੀਂ ਚੁਕਵਾ ਦਿੰਦੇ ਨਾਲ। ਤੇ ਜਦੋਂ ਮੈਂ ਕੀਤਾ ਉਦੋਂ ਕਿਸੇ ਨੇ ਨਹੀਂ ਵੇਖਿਆ ਤੇ ਜਦੋਂ ਬੱਚੇ ਕੀਤੇ ਉਦੋਂ ਸਾਰਿਆਂ ਨੇ ਵੇਖ ਲਿਆ।
ਜਿਹੜੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ, ਇਹਨਾਂ ਦੇ ਹੱਥ 'ਚ ਤੇਜ਼ਧਾਰ ਹਥਿਆਰ ਆ ਜਿਹਦੇ ਨਾਲ ਉਹ ਲੱਕੜਾਂ ਕੱਟਦੇ ਪਏ ਆ, ਤੁਹਾਡੇ ਹੱਥ 'ਚ ਕਿਉਂ
ਨਹੀਂ ਸਰ, ਹਥਿਆਰ ਸਿਰਫ ਮੈਂ ਹੀ ਪਹਿਲਾਂ ਉਹ ਫੜਿਆ ਸੀ।
ਸਰ, ਪਹਿਲਾਂ ਮੇਰੇ ਹੱਥ ਸੀ। ਜਦੋਂ ਇਹਨੇ ਕਿਸੇ ਨੇ ਜਾਣ ਕੇ ਸ਼ਿਕਾਇਤ ਕੀਤੀ ਹੈ, ਪਹਿਲਾਂ ਮੇਰੇ ਹੱਥ 'ਚ ਹੀ, ਮੈਂ ਹੀ ਵੇਖਿਆ। ਮੇਰੇ ਸਾਹ ਵੇਲੋ, ਹੱਥ ਵੇਲੋ, ਤੁਸੀਂ ਮੇਰੇ ਹੱਥ ਚੈੱਕ ਕਰ ਸਕਦੇ ਹੋ, ਬੇਸ਼ੱਕ ਤੁਸੀਂ ਕਰੋ। ਉਹ ਪਹਿਲਾਂ ਮੈਂ ਹੀ ਫੜਿਆ, ਉਹ ਫਿਰ ਬੱਚਿਆਂ ਨੇ।
ਬੱਚਿਆਂ ਕੋਲ ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਹੁਣ ਕਲਾਸ 'ਚ ਕੰਮ ਹੋ ਰਿਹਾ ਸੀ, ਜਾਂ ਲੱਕੜਾਂ ਕਟਵਾਉਣਾ ਜਾਇਜ਼ ਹੈ?
ਨਹੀਂ ਸਰ, ਇਹ ਬਿਲਕੁਲ ਜਾਇਜ਼ ਨਹੀਂ ਆ। ਅਸਲ 'ਚ ਸਾਡੇ ਬੱਚੇ ਦੀ ਵੇਖ ਵਿਚਾਰਿਆਂ ਦੇ ਪੈਰਾਂ ਤੇ ਕਿੰਨੇ ਤੇ ਵੱਜ ਗਈ ਆ, ਤੋ ਮਜਬੂਰੀ ਬਸ ਸਾਨੂੰ ਕਰਨਾ ਪਿਆ, ਕਿਉਂਕਿ ਉਦੋਂ ਇਹ ਦੀਦੀ ਹੁਣ ਚਲੇ ਗਏ ਸੀ, ਨਹੀਂ ਤੇ ਅਸੀਂ ਕਹਿਣਾ ਹੀ ਨਹੀਂ।
ਫਿਰ ਤੁਸੀਂ ਕਿਉਂ ਕਰਵਾ ਰਹੇ?
ਸਰ, ਇਹ ਕਦੀ ਵੀ ਨਹੀਂ ਕਰਵਾਇਆ। ਤੁਹਾਡੇ ਸਾਹਮਣੇ ਸਾਰੇ ਡੈਸਕ ਕੱਟੀ ਹੋਈ ਹੈ, ਸਾਰੇ ਰੁੱਖ ਕੱਟ ਗਏ, ਇਹ ਬਾਹਰੋਂ ਆ ਕੇ ਬੰਦੇ ਲਵਾ ਕੇ ਕਰਵਾਏ।